ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. ਕਲਕੱਤਾ high court the latest judgement ਹੈ, ਉਹਦੇ ਵਿੱਚ ਕਿਹਾ ਵੀ ਕੋਈ ਵੀ ਮੁੰਡਾ ਹੈ, ਉਹ ਕਿਸੇ ਵੀ ਕੁੜੀ ਨੂੰ, ਅਨਨੋਨ ਕੁੜੀ ਹੋਵੇ, ਉਹਨੂੰ ਨਹੀਂ ਜਾਣਦਾ ਹੋਵੇ, ਜੇ ਉਹਨੂੰ ਡਾਰਲਿੰਗ ਸ਼ਬਦ ਦਾ ਯੂਜ਼ ਕਰਦਾ ਤਾਂ ਉਹ ਸੈਕਸ਼ੂਅਲ ਹਰਾਸਮੈਂਟ 354A ਦੇ ਵਿੱਚ ਇੱਕ ਕ੍ਰਿਮੀਨਲ ਅਫੈਂਸ ਹੈ। ਆਊਟ ਦੀ ਮੋਡੈਸਟੀ ਤੁਸੀਂ ਵੂਮਨ ਦੀ ਭੰਗ ਕਰਦੇ ਹੋ, ਹਨਾ, ਤਾਂ ਉਹ ਸੈਕਸ਼ੂਅਲ ਹਰਾਸਮੈਂਟ ਦੇ ਵਿੱਚ ਹੀ ਮੰਨਿਆ ਜਾਊਗਾ ਵੀ ਡਾਰਲਿੰਗ ਸ਼ਬਦ, ਕਿਉਂਕਿ ਆਪਾਂ ਦੇਖਦੇ ਹਾਂ ਆਮ ਤੌਰ ਤੇ ਮੁੰਡੇ ਰੋਡ ਦੇ ਉੱਪਰ ਵੀ ਜਾ ਕੇ ਟਿੱਪਣੀ ਕਰਦੇ ਨੇ, "ਹਾਂ ਡਾਰਲਿੰਗ, ਕੀ ਹਾਲ ਹੈ?" ਉਹ ਵਿਚਾਰੀਆਂ ਭੋਲੀਆਂ ਕਈ ਵਾਰ, ਹਨਾ, ਡਰ ਜਾਂਦੀਆਂ ਨੇ, ਰੋਣ ਲੱਗ ਜਾਂਦੀਆਂ ਨੇ। ਤੇ ਬਾਅਦ ਦੇ ਵਿੱਚ ਮੁੰਡੇ ਕਹਿੰਦੇ ਨੇ, ਕਈ ਵਾਰ ਕੰਪਲੇਂਟ ਜਾਂਦੀ ਹੈ ਵੀ ਕਿੱਡਾ ਹੀ ਗੱਲ ਹੋ ਗਈ, ਐਡੀ ਕੀ ਗੱਲ ਕਹੀ ਸੀ, ਜੇ ਕੁੜੀ ਲਵੇ ਐਵੀਡੈਂਸ ਹੋਵੇ। ਬਟ ਕਲਕੱਤਾ ਹਾਈ ਕੋਰਟ ਦੀ ਇਹ ਜੱਜਮੈਂਟਸ ਨੂੰ ਆਪਾਂ ਸਲੂਟ ਕਰਦੇ ਆਂ। ਤੇ ਕੁੜੀਆਂ ਨੂੰ ਮੈਂ ਇਸ ਵੀਡੀਓ ਦੇ ਰਾਹੀਂ ਗੱਲ ਕਹਿਣਾ ਵੀ ਜੇ ਕੋਈ ਵੀ ਮੁੰਡਾ, ਕੋਈ ਵੀ ਸਾਲਾ ਹੋਵੇ, ਕਿੰਨੀ ਵੀ ਉਮਰ ਦਾ ਹੋਵੇ, ਹਨਾ, ਜੇ ਤੁਹਾਨੂੰ ਜਾਣਦਾ ਨਹੀਂ ਹੈਗਾ, ਰੋਡ ਦੇ ਉੱਪਰ ਜਾਂ ਕਿਵੇਂ ਵੀ ਫੋਨ ਕਾਲਾਂ ਦੇ ਉੱਤੇ ਜਾ ਕੇ ਤੁਹਾਨੂੰ ਡਾਰਲਿੰਗ ਸ਼ਬਦ ਦਾ ਵਰਤ ਰਿਹਾ ਨਾ ਜਾਂ ਕੋਈ ਹੋਰ ਕਰ ਰਿਹਾ ਜਿਹਦੇ ਨਾਲ ਤੁਹਾਡੀ ਮੋਡੈਸਟੀ ਭੰਗ ਹੋ ਰਹੀ ਹੈ, ਤੇ 354A ਦੇ ਵਿੱਚ ਪਰਚਾ ਹੁੰਦਾ ਇਹਦੇ ਉੱਪਰ। ਸਾਨੂੰ ਬੇਲ ਵੀ ਨਹੀਂ ਮਿਲਦੀ ਹੈਗੀ, ਜੇਲ੍ਹਾਂ ਦੇ ਪਿੱਛੇ ਹੀ ਕੰਬੂਗਾ, ਫੇਰ ਸੁਰਤ ਆਊਗੀ ਟਿਕਾਣੇ। ਇਸ ਕਰਕੇ ਮੈਂ ਕੁੜੀਆਂ ਨੂੰ ਕਹਿਣਾ ਵੀ ਜੇ ਕੋਈ ਐਦਾਂ ਦੀ ਗੱਲਬਾਤ ਹਰਕਤ ਕਰਦਾ ਨਾ ਕੋਈ ਵੀ ਮੁੰਡਾ, ਤਾਂ ਉਹਦੇ ਵਿੱਚ ਵੀ 354A ਦੇ ਵਿੱਚ ਇਹਨੂੰ ਲੈ ਕੇ ਆਵੋ। ਤੇ ਦੂਜੀ ਗੱਲ ਆ, ਪਬਲਿਕ ਪਲੇਸਾਂ ਦੇ ਉੱਪਰ ਜਿਹੜੀਆਂ ਵਿਚਾਰੀਆਂ ਜਿਹੜੀਆਂ ਹੁੰਦੀਆਂ ਨੇ, ਚਲੋ ਕੁੜੀਆਂ ਜਾਂਦੀਆਂ ਨੇ, ਉੱਥੇ ਵੀ ਟਿੱਪਣੀਆਂ ਹੁੰਦੀਆਂ ਨੇ। ਜਿਹੜੀਆਂ ਆਫਿਸ ਦੇ ਵਿੱਚ ਕੰਮ ਕਰਦੀਆਂ ਨੇ, ਉੱਥੇ ਕਈ ਮੁੰਡੇ ਕੰਮ ਕਰਦੇ ਕਰਦੇ ਉਹਨੂੰ ਯਾਰ ਕਹੀ ਜਾਂਦੇ ਨੇ, "ਯਾਰ ਤੂੰ ਆਹ ਕਰ।" ਯਾਰ ਕਹਿਣ ਦਾ ਕੀ ਮਤਲਬ ਹੋਇਆ? ਤੁਹਾਡੀ ਕੀ ਹੋਈ ਉਹਦੇ ਨਾਲ, ਕਾਹਦੀ ਯਾਰੀ ਹੋ ਗਈ ਹੈ? ਮਤਲਬ ਉਹ ਇੱਕ ਪ੍ਰੋਫੈਸ਼ਨ ਨੂੰ ਵੀ ਮਿਸਕਨੈਕਟ ਕਰਦੇ ਨੇ। ਮਤਲਬ ਪਤਾ ਨਹੀਂ ਐਡਾ ਕਿੱਡਾ ਕੁ ਫਰੈਂਡ ਬਣਦਾ। ਕੋਈ ਕੁੜੀ ਉੱਥੇ ਨਵੀਂ ਆਫਿਸ ਦੇ ਵਿੱਚ ਆਈ ਹੈ, ਕਾਫੀ ਆਫਿਸ ਦੇ ਵਿੱਚ ਆਪਾਂ ਦੇਖਦੇ ਹਾਂ, ਉੱਥੇ ਆ ਕੇ ਉਹਨੂੰ ਯਾਰ, ਯਾਰ, ਯਾਰ ਸ਼ਬਦ ਦੇ ਨਾਲ ਸੰਬੋਧਨ ਕਰੀ ਜਾਣਾ। ਇਹਦੇ ਵਿੱਚ ਵੀ ਜੱਜਮੈਂਟਸ ਜਿਹੜੀਆਂ ਹੋਣਗੀਆਂ ਨਾ, ਉਹਨਾਂ ਨੂੰ ਛੇਤੀ ਆਪਾਂ ਲੈ ਕੇ ਆਵਾਂਗੇ। ਬਟ ਜਿਹੜੀ ਇਹ ਕਲਕੱਤਾ ਹਾਈ ਕੋਰਟ ਦੀ ਜੱਜਮੈਂਟ ਨੂੰ ਆਪਾਂ ਸਲੂਟ ਕਰਦੇ ਹਾਂ। ਇਸ ਕਰਕੇ ਮੈਂ ਕੁੜੀਆਂ ਨੂੰ ਬੇਨਤੀ ਕਰੂੰਗਾ, ਕਿਤੇ ਵੀ ਕੋਈ ਵੀ ਮੁੰਡਾ ਜਿਹੜਾ ਤੁਹਾਨੂੰ ਨਹੀਂ ਜਾਣਦਾ, ਐਦਾਂ ਦੀ ਸ਼ਬਦ ਯੂਜ਼ ਕਰਦਾ ਹੈ, ਤਾਂ ਉਹ ਬਿਲਕੁਲ ਗਲਤ ਹੈ। ਦੂਜੀ ਗੱਲ, ਜੇ ਫਰੈਂਡ ਹੀ ਹੈ ਕੁੜੀ, ਉਹਨੂੰ ਕੰਸੈਂਟ ਨਹੀਂ ਦੇ ਰਹੀ, ਉਹ ਵੀ ਜੇ ਇੱਥੇ ਬੋਲਦਾ ਤਾਂ ਉਹ ਵੀ ਸੈਕਸ਼ੂਅਲ ਹਰਾਸਮੈਂਟ ਦੀ ਕੈਟਾਗਰੀ ਦੇ ਵਿੱਚ ਆ ਸਕਦਾ ਹੈ, 354A ਦੇ ਵਿੱਚ IPC। ਸਜ਼ਾ ਤੇ ਫਾਈਨ ਪ੍ਰੋਪਰ ਹੈ ਇਹਦੇ ਵਿੱਚ। Thank you.